55 ਇਹ 60 ਆ, 60 ਦੇ ਪਿੱਛੇ ਫਿਰ johndeere। ਚੱਲ ਚੱਲ
ਤੈਨੂੰ ਘੁੰਮ ਕੇ ਆਉਣਾ ਪੈਣਾ।
ਬੈਕ ਨਿਕਲੂਗੀ ਯਾਰ। ਆਹ ਟਾਇਰ ਤਾਂ ਦੇਖ ਲੈ ਕਿੰਨਾ ਪੈ ਗਿਆ ਯਾਰ। ਕਿੱਦਾਂ ਹਾਲ ਚਾਲ ਆਪਕੋ? ਸਾਰੇ ਵਧੀਆ ਹੋਵੋਗੇ ਨਾ? ਅੱਜ 1500 ਨੂੰ ਲੱਗੇ ਆ ਵੱਢਣ ਜੀਰੀ। ਚੱਲਦੇ ਆ ਖੇਤ ਨੂੰ ਟਰੈਕਟਰ ਲੈ ਕੇ। ਇੱਕ ਗਿਆ ਹੋਇਆ 60, ਉਹ ਭਰ ਗਈ ਹੋਣੀ ਟਰਾਲੀ। ਆਪਾਂ ਹੁਣ ਦੂਜੀ ਲੈ ਕੇ ਜਾਣੀ ਆ ਟਰਾਲੀ। johndeere 5310 ਅੱਕਿਆ ਬਾਈ ਜੀ। ਚੱਲਦੇ ਆ ਲੈ ਕੇ, ਦੇਖਦੇ ਆ ਕਿਵੇਂ ਭਰ ਰਹੀ ਆ, ਝਾੜ ਵਗੈਰਾ ਕੀ ਨਿਕਲਦਾ। ਲੈ ਕੇ johndeere ਚੱਲਦੇ ਆ, ਟਰਾਲੀ ਤੇ ਕਰਾਉਂਦੇ ਆ ਦਰਸ਼ਨ ਤੁਹਾਨੂੰ, ਟਰੈਕਟਰ ਤੇ ਕਰਾਉਂਦੇ ਆ। ਦੇਖੋ ਫਿਰ ਜੀ ਮਿੱਤਰੋ, ਕਰੋ ਚੈੱਕ 5310, ਟਾਇਰਾਂ 'ਚ ਪਾਣੀ ਹੈ ਇਹਦੇ ਫੁੱਲ। ਉਹ ਟਰਾਲੀ ਫਸ ਗਈ 60 ਵਾਲੀ, ਉੱਤੇ ਪਰਫਾਰਮੈਂਸ ਦੇਖਣੀ ਇਹਦੀ। ਜਾਲ ਵਗੈਰਾ ਆਪਾਂ ਨੇ ਘਰਾਂ ਹੀ ਲਾਇਆ, ਟਰਾਲੀ ਲਈ ਆ ਇਹ। ਪੇਂਟ ਵਗੈਰਾ ਕਰਕੇ ਤੁਹਾਨੂੰ ਲੁੱਕ ਦਿਖਾਵਾਂਗੇ ਇਹਦੀ। ਠੀਕ ਹੈ, ਜੋੜ ਲਈ। ਹੁਣ ਆਪਾਂ ਚੱਲਦੇ ਹਾਂ ਇਹਨੂੰ ਲੈ ਕੇ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ 'ਚ ਫਿਰ ਖੇਤ 'ਚ ਜਾ ਕੇ ਕੀ ਝਾੜ ਵਗੈਰਾ ਕਿਵੇਂ ਨਿਕਲਦਾ। ਦੇਖੋ ਬਾਈ ਮਿੱਤਰੋ, ਟਰੈਕਟਰ ਹੱਕ ਲਿਆ ਆਪਾਂ ਨੇ, ਚੱਲਦੇ ਆ ਲੈ ਕੇ ਖੇਤ 'ਚ। ਹੁਣ ਦਿਖਾਉਂਦੇ ਆ ਤੁਹਾਨੂੰ ਵੀਡੀਓ ਤੇ। 60 ਫਸ ਗਿਆ, ਉਹ ਪਹਿਲਾਂ ਜਾ ਕੇ ਕੱਢਣਾ। ਟੋਚਨ ਵਗੈਰਾ ਚੱਕਿਆ ਆਪਾਂ ਨੇ, ਟਰਾਲੀ ਉਹ ਪਾਈ ਆ ਪਿੱਛੇ। ਚੱਲਦੇ ਆ ਲੈ ਕੇ ਆਪਾਂ ਹੁਣ ਇਹਨੂੰ, ਦੇਖੋ। ਲੈ ਮਿੱਤਰੋ, ਕਰੋ ਚੈੱਕ, ਆ 60 ਖੜਿਆ। ਟਰਾਲੀ ਦੇਖੋ ਪੌਣੀ ਹੋ ਗਈ, ਪਰਲਾ ਟਾਇਰ ਦਬੇ ਆ ਥੋੜੇ ਜਿਹੇ, ਸਲਿੱਪ ਮਾਰ ਕੇ ਖੜਿਆ ਚੋਪਰ। 5310 ਲੱਗੇ ਆ ਪਾਣ। ਤਾਂ ਛੱਡ ਲਾ ਚੋਕ। ਲੈ ਜੀ ਮਿੱਤਰੋ, ਕਰੋ ਚੈੱਕ। ਉਹ ਟਰਾਲੀ ਦਾ ਟਾਇਰ ਪਰਲਾ ਇੱਕ ਪੈਂਚਰ ਆ ਜੋੜੇ 'ਚ, ਤਾਂ ਕਰਕੇ ਬਹਿ ਜਾਂਦੀ ਆ ਥੋੜਾ ਛੇਤੀ। ਲੈ ਜਿਹਦਾ ਜਮੀ ਲੋਹ ਪਾਤੇ, ਇਹ ਉਹ ਪਵਾਤਿਆ ਜਮੀ। ਲੈ ਦੂਆ ਸਿੱਟ ਮੁੰਡੇ ਨੇ। ਚੱਕ ਆ ਗਈ, ਉੱਪਰੇ ਖੜੀ ਆ ਟਰਾਲੀ ਦਾ ਐਡਾ ਗਾਲ। ਆ ਕਿਆ ਬਣ ਗਿਆ? ਥੋੜਾ ਜਿਹਾ ਬੈਕ ਤੋਰ ਕੇ ਨਾ ਇਹ ਚੱਕ। ਉਹ ਬੀ ਪਾ ਲਾ ਬੀ। ਉਹ ਇੱਟਾਂ ਐ ਇੱਧਰ, ਇੱਟਾਂ ਐ ਥੱਲੇ। ਕਰੋ ਚੈੱਕ ਮਿੱਤਰੋ, ਪੱਟ ਲਈ ਗਈ ਬਸ। ਇਹਦਾ ਗਿਆ ਤਾਂ ਕਿੰਨੇ ਕਿੱਥੇ ਆ। ਬਾਬਾ ਰੋਕ ਲਾ, ਗਾਹਾਂ ਹੀ ਨਾ ਲੰਘ ਜੀ। ਲੈ ਮਿੱਤਰੋ, ਬਣ ਗਿਆ ਕੰਮ।
ਤਾਂ ਮੋਸ ਆ।
ਆ ਕੋਦੂ ਜਿਹਾ ਚਲਾ ਰਿਹਾ ਤਾ ਸਾਲਾ ਕੰਬਾਈਨ ਵਾਲਾ, ਇਹਨੇ ਕਰਾਇਆ।
ਕੱਲੇ 60 ਨਾਲ ਬੈਕ ਲੈ ਕੇ ਜਾ ਰਿਹਾ। ਚਲੋ ਜੀ, ਲੱਗ ਗਿਆ ਬਿਲਕੁਲ। 60 ਪਿੱਛੇ ਤੇ ਹੌਲਾ ਨਾ, ਮੂਹਰੇ ਤੋਂ ਭਾਰੇ ਆ ਟਰੈਕਟਰ, ਤਾਂ ਕਰਕੇ ਦਿੱਕਤ ਕਰਦਾ ਇਹ। ਟਰਾਲੀ ਭਰੇ ਗਈ ਲਗਭਗ, ਕਰੋ ਚੈੱਕ। 16 ਫੁੱਟ ਦੀ ਟਰਾਲੀ ਆ, ਬੈੱਡ ਉੱਪਰ ਨੂੰ ਦੇਖ ਲਓ ਕਿੱਡਾ ਉੱਚਾ ਇਹਦਾ। ਟਰੈਕਟਰ ਕਿਆ ਕਰੂਗਾ। ਡਰਾਈਵਰ ਚੋਟੀ ਦਾ। ਟੋਚਨ ਪਾਓ ਪਿੱਛੇ ਨੂੰ ਫੇਰ। ਆਦਾ ਝੱਜੂ ਛੇੜ ਲਿਆ ਹੁਣ ਜੱਟਾਂ ਦੇ, ਜਾਂ ਫਸਲ ਵੱਢਦੀ ਹੈ ਕੋਈ ਨਾ ਕੋਈ ਸਿਸਟਮ ਆ, ਹਿੱਲਦਾ ਹੀ ਹਿੱਲਦਾ ਇਹ। ਟੋਚਨੇ ਟੋਚਨ ਪਈ ਜਾਂਦੇ ਮਿੱਤਰੋ। ਟਰੈਕਟਰ 755 ਹੈਗਾ ਬਾਈ, ਉਹ ਮਿਸਤਰੀ ਪਾ ਭੇਜਿਆ ਮਾੜਾ, ਬੈਰਿੰਗ 'ਚ ਆਵਾਜ਼ ਆ ਰਹੀ ਸੀ ਉਹਦੇ। ਫਿਰ ਤਾਂ ਲੋੜ ਨਹੀਂ ਹੈ ਟੋਚਨ ਦੀ। 4x4 ਆ, 775 HP ਆ, ਉਹ ਕਿੱਥੇ ਦੱਬਦਾ। ਉਹ ਖੜੀ ਆ ਕੰਬਾਈਨ ਵਿਚਾਰੀ।
ऐसे ਤੱਕ ਲੈ ਕੇ ਜਾਈ ਮੋਨੂ, ਐਸੇ ਤੱਕ ਲੈ ਕੇ।
ਉਹ ਬੈਠ ਕੇ ਉਹਨੂੰ ਗੇਰ ਵੀ ਨਹੀਂ ਪਾਣ ਦੇਣਾ, ਤਾਂ ਖਿੱਚ ਲੈਣੀ ਦੀ ਟਰਾਲੀ। ਚੱਲ। ਲੈ ਮਿੱਤਰੋ, ਕਰੋ ਚੈੱਕ। 60 ਵਾਲਾ ਹੁਣ ਮੋੜੂਗਾ, ਦੇਖਦੇ ਹਾਂ ਚੜਾ ਦੂਗਾ ਉਰੇ ਨੂੰ, ਇੰਨੀ ਕੁ ਢਾਲ ਆ ਜੀ। ਕਰ ਲੈਂਦੇ ਆ ਚੈੱਕ ਇਹ ਵੀ। ਕੱਢਤੀ ਆ, ਚੱਲ। ਹਾਂ, ਖੜਾ ਨਹੀਂ ਹੁੰਦਾ, ਨਾ ਕੋਈ ਬੰਪਰ ਆ ਮੂਹਰੇ ਨਾ ਕੁਛ ਆ ਭਾਈ, ਇਹਦਾ ਇੰਜਣ 'ਚ ਵਜਨ ਬਹੁਤ ਹੁੰਦਾ। ਨਹੀਂ 55 ਤਾਂ ਖੜਾ ਹੋ ਹੋ ਜ਼ੋਰ ਮਾਰਦਾ ਇੰਨੀ ਕੁ ਟਰਾਲੀ ਨੂੰ ਵੀ। ਮੂਹਰੇ ਤੇ ਹੌਲਾ ਹੁੰਦਾ, ਉਹ ਪਿੱਛੇ ਤੋਂ ਭਾਰੀ ਆ, ਫਿਰ ਸੌਖਾ ਜਿਹਾ ਕੱਢਦਾ ਨੇ। ਇਹ ਦੇਖਦੇ ਹੁਣ ਚੜਦਾ ਕਿ ਬੰਦੇ ਕਰ ਲਿਆ ਨਾ। ਮੈਨੂੰ ਲੱਗਦਾ ਪਾਊਗਾ ਟੈਂਕ ਇੱਕ ਇਹ ਵੀ, ਫਿਰ ਉਹ ਟਰਾਲੀ ਭਰਨੀ ਆਪਾਂ ਨੇ, ਦਿਖਾਉਂਦੇ ਆ ਤੁਹਾਨੂੰ ਫਿਰ। ਮਿੱਤਰ ਕਰੋ ਚੈੱਕ, ਇੰਨੀ ਕੁ ਚੜਾਈ ਆ। ਟਰਾਲੀ ਦਾ ਜੋੜੇ 'ਚ ਇੱਕ ਟਾਇਰ ਪੈਂਚਰ ਆ, ਹੈ ਵੀ ਮੈਨੂੰ ਲੱਗਦਾ ਇੱਧਰਲਾ ਹੀ ਆ, ਹਾਂ ਅੰਦਰ ਵਾਲਾ ਪੈਂਚਰ। ਟੋਚਨ ਪਹਿਲਾਂ ਹੀ ਪਾ ਲਿਆ ਤੇ ਇਹਦੇ ਮੂਹਰੇ ਫਿਰ ਨਟ ਪਾਇਆ ਵਾ ਨਾ ਇੱਕ ਮਾੜਾ ਜਿਹਾ, ਬਾਅਦ ਚ ਬਣਨੀ ਤੀ ਗੱਲ, ਫਿਰ ਝੂਟੇ ਵੱਜਣੇ ਤੇ ਮੈਂ ਝਾਲ ਨਹੀਂ ਝੱਲਣੀ ਸੀ। ਬਾਹਰ ਕੱਢ ਕੇ ਹੁਣ ਆਪਾਂ ਐਨ ਭਰਾ ਲੈਣੀ ਆ, ਮੂਹਰੇ ਤੋਂ ਰਹਿ ਗਈ ਜਿਹੜੀ, ਪਿੱਛੇ ਤੋਂ ਤਾਂ ਹੋ ਗਈ ਫੁੱਲ। ਫਿਰ ਦਿਖਾਉਂਦੇ ਤੁਹਾਨੂੰ ਜੋਹਰ ਪਈ ਵੀ ਸਾਰੀ ਕੱਚੀ ਆ, ਪਾਣੀ ਖੜਿਆ, ਮਸ਼ੀਨ ਚੱਲ ਰਹੀ ਆ। ਆਏ ਮਿੱਤਰ ਕਰੋ ਚੈੱਕ, ਪੈਣ ਲੱਗ ਗਈ johndeere ਵਾਲੀ ਟਰਾਲੀ 'ਚ ਵੀ ਜੀਰੀ, ਭਰਦੇ ਆ ਇਹਨੂੰ ਹੁਣ। ਆਹ ਦੇਖ ਲਓ, ਤੁਹਾਡੇ ਸਾਹਮਣੇ ਵਿਛੀ ਪਈ ਆ ਸਾਰੀ, ਥੋੜਾ ਟਾਈਮ ਲੱਗੂਗਾ। ਇਹਨੂੰ ਭਰ ਕੇ ਫਿਰ ਦਿਖਾਉਂਦੇ ਤੁਹਾਨੂੰ ਇਹਦੀ ਪਰਫਾਰਮੈਂਸ ਕਿਵੇਂ ਚੱਲਦਾ 5310। ਬਾਕੀ ਜਿਹੜੀ ਪਹਿਲਾਂ 2.5 ਕਿੱਲਿਆਂ 'ਚ ਭਰੀ ਆ ਟਰਾਲੀ, ਉਹ ਆਪਣੀ 16 ਫੁੱਟ ਟਰਾਲੀ ਆ, 4.5 ਉੱਪਰ ਨੂੰ ਬਿੱਟ ਹੈ। ਇਹਦਾ ਵੀ ਆਪਾਂ ਤਿਆਰ ਕਰਿਆ, ਵਧਾਇਆ ਵਿੱਚ, ਪਹਿਲਾਂ ਘੱਟ ਤਾਂ ਜਾਲੇ ਵਗੈਰਾ ਲਾ ਕੇ ਜੀਰੀ ਵਾਸਤੇ ਤਿਆਰ ਕਰੀ ਆ। ਇਹ ਦੇਖਦੇ ਆ ਕਿੰਨੇ 'ਚ ਭਰਦੀ ਆ। ਉਹ 2.5 ਕਿੱਲਿਆਂ 'ਚ ਭਰੀ ਆ ਟਰਾਲੀ ਪਹਿਲਾਂ। ਸਰਿੰਤਰਾ ਲਾਈ ਹੋਈ ਆ, ਵਿਸ਼ਾਲ ਦੀ ਰਿਪੇਅਰ ਨਹੀਂ ਹੋਈ ਹਲੇ, ਦੋ ਕਮੈਨਾਂ ਹੈ ਬਾਈ ਕੋਲ। ਆਈ ਮਿੱਤਰੋ, ਨੁਕਸ ਪੈ ਗਿਆ। ਉਹ ਕਹਿੰਦੇ ਆ ਨਾ ਵੀ ਜੇ ਪਹਿਲਾਂ ਹੀ ਆਪਾਂ ਚਾਬੀਆਂ ਪਾਨੇ ਚੱਕ ਲਈਏ, ਫਿਰ ਆਪਾਂ ਨੂੰ ਖੇਤ 'ਚ ਚੱਕਣੇ ਦੀ ਲੋੜ ਨਹੀਂ ਪੈਂਦੀ। ਇਹ ਫੋਰਮੈਨ ਥੋੜੇ ਢਿੱਲੇ ਆ ਜਿਹੜੇ ਅਸੀਂ ਰੱਖੇ ਆ।
ਸਹੀ ਗੱਲ ਆ।
ਇਹਨਾਂ ਨੇ ਪਹਿਲਾਂ ਚਾਬੀਆਂ ਚੱਕੀ ਨਹੀਂ ਪਾਨੇ, ਹੁਣ ਚੱਕਣੇ ਪੈ ਗਏ।
ਮੇਰੇ ਮੂੰਹ ਆਂਦੇ ਵਿੱਚ ਮੂੰਹ।
ਆਹ ਗੋਲ ਜਿਹਾ ਜਿਹੜਾ ਫੋਰਮੈਨ ਰੱਖਿਆ ਵਾ, ਕਿਆ ਕੰਮ ਕਰੂਗਾ ਹਾਲੇ। ਉਹਦੇ ਟਰਾਲੀ ਕਾ ਭਰਤੀ johndeere ਵਾਲੀ ਇਹਨਾਂ ਨੇ, 60 ਵਾਲੀ ਆ, ਫੇਰ ਕਰੂੰਗੇ ਉਹ।
ਵਧੀਆ ਨਹੀਂ ਬਾਲ ਹੋਏ ਆ।
ਬਾਕੀ ਕਰਦੇ ਆ ਤਿਆਰ, ਨੁਕਸ ਪਾ ਤੇ ਕੋਈ ਇਹਨਾਂ ਨੇ, ਤਿੰਨ ਬੰਦੇ ਦਾ ਫੋਰਮੈਨ ਆ ਪਰਲੇ ਲੱਗਿਆ ਵਾ ਕਰ। ਮਿੱਤਰੋ, ਚੋਬਰ ਲੱਗੇ ਵੇ ਆ। 855 ਵਾਲਾ ਕਹਿੰਦਾ ਮੈਂ 53 10 ਚਲਾ ਕੇ ਦੇਖਣਾ। ਪਹਿਲਾਂ ਜੀਰੀ ਚੈੱਕ ਕਰੂਗਾ ਇਹ, ਪਹਿਲਾਂ ਜੀਰੀ ਚੈੱਕ ਕਰ ਰਿਹਾ, ਕੱਲ ਨੂੰ ਇਹਨੇ ਵੀ ਵਢਵਾਣੀ ਆ। ਹਾਂ,
ਹੈਗਾ ਟਾਈਮ ਟਾਈਮ ਆਪਣਾ ਗ੍ਰੀਨ ਸੀਡ।
ਇਹਦੇ ਵਿੱਚ ਤਾਂ ਫਿਰ ਰੱਖਣੇ ਜੋਗੇ ਹੈ ਉਹਨੇ, ਇਹ ਤਾਂ ਗਰਮ ਹੋ ਜੂਗੀ ਯਾਰ।
ਹਾਂ ਤਾਂ
ਖੜਾਊਗਾ ਕਿੱਥੇ ਇੰਨੀਆਂ ਆ? ਉਹ ਤਾਂ ਕਹਿ ਰਹੇ 1 ਤਰੀਕ ਤੱਕ ਆਣਾ ਨਹੀਂ ਹੈ।
ਨਹੀਂ ਗਿਆ ਨਹੀਂ ਨਾਲ ਦੀ ਨਾਲ ਲੈ ਕੇ।
ਕਿੱਥੇ ਗਿਆ? ਆਹ ਘਰਾਂ ਦਾ ਖੜਾਇਆ ਆਪਣੇ ਘਰ ਮੂਹਰੇ ਟਰਾਲੀ।
ਮੈਂ ਕਿਤੇ ਨਾਲ ਦੀ ਨਾਲ ਮੰਡੀ ਜਾ।
ਨਾਲ ਨੂਲ ਨਹੀਂ, ਉਹਨਾਂ ਨੇ ਕਿਹਾ ਵੀ 1 ਤਰੀਕ ਦੇ ਪਹਿਲਾਂ ਮੂੰਹ ਨਾ ਕਰ ਲਿਓ ਮੰਡੀ ਕਨੀ ਨੂੰ। ਹੋਰ
ਕੀ ਫਿਰ ਝੱਟ।
ਇਹਦੇ ਕਿਆ ਝੱਟ ਦੇਖੋ, ਖਾਲੀ ਤਾਂ ਹੈ। ਆਦਾ ਆਂਦਾ ਆਂਦਾ ਇਹਨੂੰ ਮੈਂ ਲਈ ਆ ਰਿਹਾ ਤੀਏ ਗੇਰ 'ਚ ਵੀ ਖਾਲੀ ਟਰਾਲੀ 'ਚ ਕਲੱਚ ਜੇ ਛੱਡ ਦਿੰਦੇ ਤੇ ਹੌਲੀ ਜਿਹਾ ਕਰਕੇ ਐ ਘੁੱਟ ਜਾਂਦਾ ਤਾਂ ਦੋਏ ਲੋਟੇ। ਬੁੜਕ ਰਿਹਾ ਥੋੜਾ, ਦੇਖ ਲਓ ਜੀ। ਬਾਈ ਮਸ਼ੀਨਾਂ ਵਾਲਿਆਂ ਨੂੰ ਆਪਣਾ ਬੇਨਤੀ ਹੋ ਇੱਕ ਹਿਸਾਬ ਦੀ, ਆਪਣਾ ਉੱਥੇ ਪਹਿਲਾਂ ਜਦ ਘਰਾਂ ਹੁੰਨੇ ਆ, ਐਨ ਤਸੱਲੀ ਬਖਸ਼ ਕੰਮ ਰਿਪੇਅਰਾਂ ਕਰ ਲਏ ਕਰੋ, ਬਾਅਦ ਚ ਥੋੜਾ ਚੱਕਣੇ ਦੀ ਲੋੜ ਨਹੀਂ ਆ। ਦੇਖੋ ਕਿਵੇਂ ਟੋਚਨ ਦਾ ਨਾਲ ਰੱਖਣਾ ਪੈਂਦਾ ਬਾਈ।
ਟੋਚਨ ਦੇਖ ਲੈ, ਨਾਲ ਹੀ ਰੱਖਿਆ ਵਾ।
ਇਹਨੂੰ ਤਾਂ ਬਚਾਏ ਅੱਜ। 60 ਵਾਲਾ ਸ਼ਾਟ ਵਿੱਚ ਹੈਗਾ ਐਡ, 60 ਫਸ ਗਿਆ ਤਾਂ। ਬਾਕੀ ਹੁਣ ਇਹਦੀ ਦੇਖਦੇ ਆ ਪਰਫਾਰਮੈਂਸ। ਇਹ 'ਚ ਤਾਂ ਪਾਣੀ ਆ, ਮੈਨੂੰ ਲੱਗਦਾ ਇਹਨਾਂ ਨੇ ਪਾਣੀ ਕੱਢਿਆ ਤਾਂ ਨਹੀਂ ਟਾਇਰਾਂ ਵਾਲਾ ਹਲੇ। ਹਾਂ, ਪਾਣੀ ਆ ਬਾਈ।
ਆਹ ਦੇਖੋ, ਪਾਣੀ ਇਹ 'ਚ ਵੇਟ ਵੀ ਲੱਗਿਆ ਵਾ, ਇਹਨੇ ਤਾਂ ਕਿਆ ਦਬਣਾ ਯਾਰ, ਚੱਕਰ ਨਾ ਤੋੜੇ ਬਸ ਇਹ। ਜੀ ਮਿੱਤਰੋ, ਕਰੋ ਚੈੱਕ, johndeere ਵਾਲੀ ਟਰਾਲੀ ਵੀ ਭਰਨੇ ਵਾਲੀ ਉਹ ਆ, ਬਸ ਥੋੜਾ ਫਰਕ ਰਹਿ ਗਿਆ, ਉਹ ਬੰਦਾ ਵਿੱਚ ਖੜਿਆ ਦੇਖ ਲਓ। ਉੱਪਰ ਤੱਕ ਟੀਚੀ ਲੱਗ ਰਹੀ ਆ, ਉਹਨੂੰ ਬਰਾਬਰ ਕਰਕੇ ਪਵਾਉਂਦੇ ਆ ਜੀਰੀ ਇਹ 'ਚ। ਫਿਰ ਤੁਹਾਨੂੰ ਇਹਦੀ ਪਰਫਾਰਮੈਂਸ ਦਿਖਾਉਂਦੇ ਆ ਝੋਟੇ ਦੀ। 5310 ਕੀ ਕਹਿੰਦਾ ਮਿੱਤਰੋ। ਇਹਦੇ ਮੂਹਰੇ ਜਿਹੜਾ ਵੇਟ ਦਿੰਦੀ ਆ ਕੰਪਨੀ, ਉਹ ਤਾਰਿਆ ਹੋਇਆ, ਪਿੱਛੇ ਟਾਇਰਾਂ 'ਚ ਪਾਣੀ ਆ। ਦੇਖੋ, ਵੇਟ ਤਾਰਿਆ ਹੋਇਆ, ਪਿੱਛੇ ਟਾਇਰਾਂ 'ਚ ਪਾਣੀ ਆ, ਵੇਟ ਲੱਗਿਆ ਵਾ। ਬਾਕੀ ਦੇਖਦੇ ਹੁਣ, ਕਹਿੰਦੇ ਪਹੇ ਪਾ ਚੜਾਓ, ਅਜੇ ਨਰਮ ਆ ਖੇਤ ਥੋੜੇ ਜਿਹੇ। ਫਿਰ ਦੇਖਦੇ ਆ ਤਕਨੀਕ ਇਹਦੀ, ਬਰਾਬਰ ਕਰਕੇ ਉੱਤੋਂ ਉੱਪਰ ਚੜਾ ਕੇ ਪਵਾਉਂਦੇ ਆ। ਬਾਕੀ ਖੇਤ ਨਰਮ ਹੈ, ਕਿਤੇ ਉਹੀ ਲਹੂਰ ਵਾਲਾ ਕੰਮ ਹੋ ਜਾਵੇ। ਮਿੱਤਰੋ, ਦੋ ਗੇੜੇ ਤੇ ਅੱਧਾ ਕੁ ਟੈਂਕ ਹੋਣਾ ਆ। 60 ਵਾਲਾ ਕਹਿੰਦਾ johndeere ਬਾਹਰ ਕੱਢ ਲਾਂ। ਤੁਹਾਨੂੰ ਪਤਾ ਆਪਣੇ ਸੰਦ ਦਾ ਹੀ ਭਰੋਸਾ ਹੋਏ ਕਰਦਾ, ਬਾਗਾਨੇ ਬਾਗਲਾ ਕਰਦਾ ਨਹੀਂ ਹੈ। ਇਹ ਚੱਕਦਾ ਮੂੰਹ, ਪਿਛਲੇ ਟਾਇਰਾਂ 'ਚ ਵੇਟ ਆ ਨਾ, ਮੂਹਰੇ ਵਜਨ ਹੈ ਨਹੀਂ ਇਹਦੇ। ਖੇਤ ਥੋੜਾ ਜਿਹਾ ਹੀ ਉੱਚਾ, ਇੰਨਾ ਖਾਸ ਨੀਵਾਂ ਨਹੀਂ ਹੈ ਕੋਈ। ਖੜਾ ਹੋਊਗਾ ਟਰੈਕਟਰ ਮੂਹਰੇ ਤੋਂ ਜਾਂਦਾ ਜਾਂਦਾ ਇਹ। ਬਸ ਨਿਬੜ ਗਿਆ ਕੰਮ ਇੱਕ ਹਿਸਾਬ ਦਾ। ਪਾਉਂਦੇ ਆ ਹੁਣ, ਲਾਸਟ ਹੋ ਗਿਆ, ਨਿਬੜ ਗਿਆ ਖੇਤ ਫਰੀ ਵਿਹਲਾ। ਅੱਧਾ ਕੁ ਟੈਂਕ ਆ, ਇਹ ਮੈਂ ਪਾ ਕੇ ਬਸ। ਇੱਧਰ ਕਰੋ ਚੈੱਕ, ਅੱਗੇ ਪਿੱਛੇ ਕਰਕੇ ਬਣਾ ਕੇ ਜਗ੍ਹਾ, ਟਰਾਲੀ ਹੋ ਗਈ ਲੋਡ ਫੁੱਲ। ਬਰਾਬਰ ਕਰਕੇ ਖੁੰਝੇ ਖਾਂਜਿਆਂ 'ਚ ਭਰ ਕੇ ਚੰਗੀ ਤਰ੍ਹਾਂ ਐਨ ਫੇਰ ਤੋਰਦੇ ਆ ਟਰੈਕਟਰ ਇੱਥੋਂ। johndeere ਮੇਰੇ ਵੀਰੋ, ਵੇਟ ਵੀ ਨਾ ਚੱਕ ਰਿਹਾ ਅੱਗਾ ਥੋੜਾ ਥੋੜਾ। ਜੇ ਕੱਢਣੀ ਪੈ ਜੇ ਇਹਨੂੰ ਖੇਤ ਚੋਂ, ਫਿਰ ਤਾਂ ਨਹੀਂ ਕੱਢਦਾ ਇਹ। ਬਾਕੀ ਪਵਾ ਕੇ ਹੁਣ ਸੈੱਟ ਕਰਕੇ ਜੀਰੀ, ਫਿਰ ਦੇਖਦੇ ਆ ਕੀ ਬਣਦਾ। ਕਰਤੇ ਉਹੀ ਕੰਮ ਜਿਹੜੇ ਤੋਂ ਅਸੀਂ ਡਰਦੇ ਸੀ, ਟਰਾਲੀ ਬੈਠਣ ਲੱਗ ਗਈ, ਟਰੈਕਟਰ ਬੰਦ ਹੋ ਗਿਆ। johndeere ਬੰਦ ਹੋ ਗਿਆ ਤਾਂ ਚੱਲਦਾ ਚੱਲਦਾ ਹੀ ਇਹ। ਦੇਖਦੇ ਹਾਂ ਹੁਣ, ਕਰਦੇ ਆ ਚੈੱਕ ਇਹਨੂੰ, ਨਿਕਲਦਾ ਕਿ ਨਹੀਂ ਇੱਥੋਂ। ਲਹੂਰ ਹੋਊਗਾ, ਉਹੀ ਕੰਮ ਹੋ ਗਿਆ। ਬੈਠ ਗਈ ਟਰਾਲੀ। johndeere 5310 ਕਰਤੇ ਕੰਮ ਉਹੀ। ਹੁਣ ਪਾਉਂਦੇ ਆ ਟੋਚਨ ਵਗੈਰਾ 60 ਨਾਲ। ਇੱਧਰ ਕਰੋ ਚੈੱਕ, 60 ਵੀ ਆਪਾਂ ਟਰਾਲੀ ਸਣੇ ਦੇ ਪਿੱਛੇ ਕਾਫੀ ਅੱਗੇ ਤੱਕ ਲਿਆਏ ਤੇ ਹਨਾ। ਇਹ ਟਰਾਲੀ ਦੇਖੋ ਕਿੰਨੀ ਟੇਢੀ ਹੋ ਗਈ।
ਇੰਨੀ ਟੇਢੀ ਖੜੀ ਹੈ ਟਰਾਲੀ, ਟਾਇਰ ਇਹਦਾ ਬਹੁਤ ਅੱਧਾ ਅੱਧਾ ਐਕਸਲ ਘੱਟੋ ਘੱਟ ਗਾਰੇ 'ਚ ਬੈਠ ਗਿਆ। ਦੇਖ ਲਓ, ਫੁੱਲ ਲੋਡ ਟਰਾਲੀ ਆ, ਐਡੀ ਮੂਹਰੇ ਗਾਰੇ ਦੀ ਆੜ ਲੱਗ ਗਈ ਟਰੈਕਟਰ ਦੇ ਟਰਾਲੀ ਦੇ ਟਾਇਰ ਨੂੰ। ਹੁਣ ਉਹ 60 ਬੈਕ ਕਰਿਆ ਇਹਨਾਂ ਨੇ, ਘੁਮਾ ਕੇ ਉੱਪਰ ਨੂੰ ਲਿਆਉਂਗੇ। 855 ਆਪਾਂ ਨੇ ਬੁਲਾ ਲਿਆ 4x4। ਹੁਣ ਉਹਦੇ ਗੱਲ ਮੂਹਰੇ ਨੂੰ ਟੋਚਨ ਪਾ ਕੇ ਇਹਨੂੰ ਕੱਢਦੇ ਆ, ਦੇਖਦੇ ਆ ਫਿਰ ਕੀ ਬਣਦਾ। ਟਰਾਲੀ ਦੇਖੋ ਕਿੰਨੀ ਸਾਈਡ 'ਤੇ ਹੋ ਗਈ ਟਰਾਲੀ ਦੀ ਸਾਈਡ ਮੈਂ ਗਿਰ ਗਈ, ਖੱਡਾ ਦਾ ਉਹ ਗਾਰੇ ਕਰਕੇ ਦਿਖਿਆ ਨਹੀਂ, ਇੱਕਦਮ ਬੈਠ ਗਈ ਟਰਾਲੀ। ਬਾਕੀ ਦੇਖਦੇ ਹਾਂ ਹੁਣ 60 ਵੀ ਆ ਰਿਹਾ ਉੱਪਰ ਨੂੰ ਘੁੰਮ ਕੇ। ਦੋ ਇੱਕ ਟੋਚਨ ਆਪਣੇ ਕੋਲ ਪਿਆ ਹੀ ਹੈ ਟਰਾਲੀ ਦੇ ਮੂਹਰੇ, ਉਹ ਦੇਖੋ ਪਿਆ ਦਿਖ ਰਿਹਾ, ਜਿਹੜਾ ਆਪਾਂ ਪਹਿਲਾਂ ਰੱਖਿਆ ਤਾ ਜਾਂ 60 ਕੱਢਿਆ ਤਾ। 55 ਆ ਗਿਆ ਹੁਣ, ਪਹਿਲਾਂ ਪਾ ਕੇ ਦੇਖ ਲਾਂਗੇ, ਨਹੀਂ ਫਿਰ 60 ਆ ਰਿਹਾ ਉੱਪਰ ਨੂੰ ਘੁੰਮ ਕੇ, ਦੋ ਟਰੈਕਟਰ ਜੋੜ ਦਾਂਗੇ ਇਹਨੂੰ। ਦੇਖਦੇ ਹਾਂ ਪਰਫੋਰਮੈਂਸ ਇਹਨਾਂ ਦੀ ਹੁਣ ਤਿੰਨਾਂ ਦੀ। ਜੀ ਮਿੱਤਰ ਕਰੋ ਚੈੱਕ, 55 ਵਾਲਾ ਆ ਗਿਆ, 4x4 ਮੰਗਾਇਆ ਇਹ ਤੋਂ। ਇਹ ਵੀ ਟਰੈਕਟਰ ਮੈਨੂੰ ਐਂ ਲੱਗਦਾ ਬਾਈ ਨੇ ਖੇਤੀ ਨੂੰ ਘੱਟ ਟਰੈਕਟਰੀਆਂ ਕੱਢਣ ਨੂੰ ਰੱਖਿਆ ਹੋਇਆ, ਜਦ ਵੀ ਕਿਤੇ ਫਸਦੀ ਇਹਨੂੰ ਬੁਲਾਉਂਦੇ ਆ ਪੱਕਾ। ਬੜਾ ਟਰੈਕਟਰ ਆ ਕਹਿੰਦੇ ਬੜਾ। 855 ਵਾਲਾ ਆ ਗਿਆ ਬਾਈ, ਹੁਣ ਇਹ ਟੋਚਨ ਪਾਉਂਦੇ ਆ ਇਹਦੇ ਨਾਲ। ਲੁੱਕ ਚੈੱਕ ਕਰੋ, ਹਲੇ ਸਿਰਫ ਬੜੀਆਂ ਮੇਨ ਲਾਈਟਾਂ ਦਿਖ ਰਹੀਆਂ, ਮੇਨ ਲਾਈਟਾਂ ਦਿਖ ਰਹੀਆਂ ਇਹਦੀਆਂ। ਉਹ ਬੰਦ ਕਰਾ ਕੇ ਫਿਰ ਤੁਹਾਨੂੰ ਇਹਦੀ ਲੁੱਕ
ਆ ਮੁੜਦਾ ਨਹੀਂ, ਬੈਗ ਆਊਗਾ ਉੱਥੀ ਤੇ।
ਕਰੋ ਚੈੱਕ ਮਿੱਤਰੋ। ਆ 55 ਦੇ ਮੂਹਰੇ ਟੋਚਨ ਪਾਉਣ ਨੂੰ ਜਗ੍ਹਾ ਹੈ ਨਹੀਂ ਤੀ। johndeere ਮੂਹਰੇ ਪਹਿਲਾਂ 60 ਜੋੜਦੇ ਆ। johndeere ਦੇ ਮੂਹਰੇ ਪਹਿਲਾਂ ਆਪਾਂ ਨੇ 60 ਪਾ ਲਿਆ, ਟਰਾਲੀ ਜ਼ਿਆਦਾ ਬੈਠ ਗਈ। johndeere ਦੇ ਮੂਹਰੇ ਪਹਿਲਾਂ 60 ਪਾ ਕੇ ਫਿਰ 60 ਦੇ ਮੂਹਰੇ ਆਪਾਂ ਨੇ 55 ਪਾ ਲਿਆ। ਹੁਣ ਦੇਖਦੇ ਹਾਂ ਤਿੰਨਾਂ ਦਾ ਜ਼ੋਰ, ਟੋਜਨ ਟੋਜਨ ਜੋ ਪਾਉਂਦੇ ਆ ਤਿੰਨਾਂ ਦਾ ਦੇਖਦੇ ਹਾਂ ਜ਼ੋਰ ਮਿੱਤਰੋ।
ਆ ਟੋਚਨ ਫੜ ਕੇ ਲਿਆ।
ਲੈ ਜੀ ਮਿੱਤਰੋ ਕਰੋ ਚੈੱਕ, ਸਲੰਸਰ ਉਧਰ ਲਾਏ ਵੇ ਬਾਈ ਨੇ। ਟਰਾਲੀ ਦੇਖੋ ਬੈਠ ਗਈ, ਗਾਰਾ ਦਾ ਥੋੜਾ ਜਿਹਾ ਜ਼ਿਆਦਾ। 55 ਇਹ 60 ਆ, 60 ਦੇ ਪਿੱਛੇ ਫਿਰ johndeere. ਚੱਲ ਚੱਲ ਬਸ ਗੱਗੀ ਓਏ ਓਏ, ਓ ਰੋਕ ਲੈ ਰੋਕ ਲੈ। ਸੁਣਦਾ ਕਿਹੜਾ ਐ ਸਲੰਸਰ ਦੀ ਆਵਾਜ਼ ਮੈਂ ਇਹ ਚੋਬਰ, ਟਰਾਲੀ ਜ਼ਿਆਦਾ ਟੇਢੀ ਹੋ ਗਈ।
ਲੱਗਿਆ ਨਾ ਮੈਂ
ਓ ਇਹਨੂੰ ਬਦਲ ਕੇ ਆਇਆ ਕਰੋ ਜਾਂ ਟਰਾਲੀ ਕੱਢਣ ਆਨਾ ਹੁੰਨਾ।
ਇਹਦੇ ਮੂਹਰੇ ਵਾਲੇ ਘੁੰਮ ਰਿਹਾ ਕੱਲੇ
ਟਰਾਲੀ ਮਿੱਤਰੋ ਟਰਾਲੀ ਜ਼ਿਆਦਾ ਟੇਢੀ ਹੋ ਗਈ,
ਕੱਲੇ, ਮੂਹਰੇ ਵਾਲੇ ਘੁੰਮ ਰਹੇ ਆ।
ਟਰਾਲੀ 'ਚ ਦਿੱਕਤ ਜ਼ਿਆਦਾ ਪੈ ਗਈ ਮਿੱਤਰੋ।
ਇਹ ਘੁੰਮਣਗੇ ਜਾਂ ਅੱਗੇ ਵਾਲੇ ਘੁਮਾ ਲਾਂਗੇ, ਪਿੱਛੇ ਵਾਲੇ ਘੁਮਾ ਲਾਂਗੇ।
ਜੋਰੇ ਬਲ ਉਹ ਆ ਕੇ ਚੱਲੇ ਨਹੀਂ, ਮੂਹਰੇ ਵਾਲਾ ਚੱਲ ਰਿਹਾ।
ਤੈਨੂੰ ਘੁੰਮ ਕੇ ਆਉਣਾ ਪੈਣਾ ਹੁਣ।
ਬੈਕ ਨਿਕਲੂਗੀ ਯਾਰ, ਆਹ ਟਾਇਰ ਤਾਂ ਦੇਖ ਲੈ ਕਿੰਨਾ ਪੈ ਗਿਆ ਯਾਰ।
ਹਾਂ। ਯਾਰ ਪਿੱਛੇ ਨੂੰ ਨਾ ਲੀਹ ਬਣੀ ਹੋਈ ਆ।
ਕਹਿੰਦੀ ਪੈਂਦੀ ਬੈਠੀ ਦੀ ਪਿੱਛੇ ਨੂੰ।
ਜੇ ਆਪਾਂ ਪਿੱਛੇ ਨੂੰ ਗੱਡੀ ਲੈ ਲੈ ਵੀਰ।
ਅੱਗੇ ਟੱਕਰ ਬਣ ਗਈ ਵੀਰੇ ਉਹਦੇ ਵੀ
ਹਾਂ ਟੱਕਰ, ਮੈਂ ਇਹਨੂੰ ਪਹਿਲਾਂ ਹੀ ਕਿਹਾ ਤਾਂ 60 ਪਿੱਛੇ ਨੂੰ ਇਹ ਪਾ ਲਾ ਇਹਦੇ।
ਮੜ ਜਾ ਪੱਟੋ ਯਾਰ ਇਹਨੂੰ।
ਜੀ ਮਿੱਤਰ ਕਰੋ ਚੈੱਕ, preet ਬੁਲਾਇਆ 60 49 ਆਪਾਂ ਨੇ, ਉਹ ਤੋਂ ਬਾਅਦ 60 ਆ, 60 ਤੋਂ ਬਾਅਦ johndeere 855 ਆਪਾਂ ਨੇ ਸਭ ਤੋਂ ਮੂਹਰੇ ਕਰ ਲਿਆ। ਉਹਦਾ ਜ਼ਹਿਰ ਹੋ ਗਿਆ ਟਰੈਕਟਰਾਂ ਦਾ ਜ਼ਹਿਰ ਮਿੱਤਰੋ। ਕਰੋ ਚੈੱਕ, ਸਵਰਾਜ, ਫਿਰ preet, ਫਿਰ ਫਾਰਮ 60, ਉਹ ਤੋਂ ਪਿੱਛੇ ਟਰਾਲੀ ਮੂਹਰੇ johndeere ਆ 53 ਦਾ। ਅੱਜ ਲਾਹੌਰ ਹੋ ਗਿਆ ਰਾਤ ਨੂੰ ਮਿੱਤਰੋ, ਉਹੀ ਕੰਮ ਜਿਹੜੇ ਤੋਂ ਡਰਦੇ ਸੀ। ਪਾਨੇ ਆ ਟੋਚਨ, ਹੁਣ ਇਹਨਾਂ ਨੂੰ ਜੋੜਦੇ ਆ। ਉਹ ਟਾਈਟ ਕਰ ਰਹੇ ਆ, ਕਰ ਲੈ ਕਰ ਲੈ, ਟਾਈਟ ਕਰ ਲੈ ਅੰਕਲ, ਟਾਈਟ ਕਰ ਲੋ ਟਾਈਟ।
ਇਹਨੇ ਤਾਂ ਜ਼ੋਰ ਹੀ ਨਹੀਂ ਮਾਰਨਾ, ਐਡਾ ਲੰਬਾ ਟੋਜਨ ਥੋੜੀ ਜ਼ੋਰ ਮਾਰੂਗਾ ਇਹ।
ਇਹਦੇ ਪਰੇ ਉਹ ਰੋਕ ਮੋਨੂ, ਆਪ ਤਾਂ ਰੋਕ ਲਾ। ਚੱਲ ਚਲੋ, ਦੇਖੋ ਦੂਰ ਮਿੱਤਰੋ, ਉਹ ਰੋਕ ਲਾ। ਨਹੀਂ ਬਣੀ ਗੱਲ ਮਿੱਤਰੋ, ਕਰੋ ਚੈੱਕ, ਟਰਾਲੀ ਜ਼ਿਆਦਾ ਬੈਠ ਗਈ।
ਉਹ ਤੂੰ ਤਾਂ ਖੜਾ ਲੈ ਇਹਨੂੰ, ਭੈਣ ਚੋਦ ਤਾਂ ਪਹਿਲਾਂ ਹੀ ਛੱਡੀ ਫਿਰਦਾ ਇਹਦਾ।
ਸਾਲਾ ਕਲੱਚ ਛੱਡ ਕੇ ਪਿੱਛੇ ਦੇਖ ਰਿਹਾ।
ਜਾਂ ਮੈਂ ਇੱਧਰ ਮੈਂ ਕਿਹਾ ਘੇਰੇ ਨਹੀਂ ਪਿਆ ਇੱਧਰ।
ਇੱਕ ਟਾਇਰ ਘੁੰਮ ਰਿਹਾ ਉਹਦਾ ਪਰਲਾ। ਟਰਾਲੀ ਜ਼ਿਆਦਾ ਬੈਠ ਗਈ ਮਿੱਤਰੋ, ਭੈਣ ਚ
ਅੱਗੇ ਇੱਧਰ ਹੀ ਕਿ ਨਹੀਂ?
ਜੇਸੀਬੀ ਲਾ ਕੇ ਪਿੱਛੇ ਹੋ ਜਾਊਗਾ।
ਟਾਇਰ ਚੱਕੇ ਹੋ ਗਏ।
ਆਪਾਂ ਪਤਾ ਕਿਆ ਕਰਦੇ ਹਾਂ, ਜੇਸੀ ਜੂਸੀ ਵੀ ਨਹੀਂ ਕੱਢਣੀ ਇਹ।
ਮਿੱਤਰੋ ਟੋਚਨ ਲੱਗਿਆ ਕੱਢਣ, ਟਰਾਲੀ ਨਿਕਲੀ ਨਹੀਂ। johndeere ਆਪਾਂ ਉਰੇ ਛੱਡ ਜਾਣਾ, ਕੱਲ ਨੂੰ ਟਰਾਲੀ ਖਾਲੀ ਕਰੂੰਗੇ, ਉਹ ਅੱਧੀ ਕੁ ਫੇਰ ਨਿਕਲੂਗਾ। ਸੰਦ ਆਪਾਂ ਨੇ ਬਹੁਤ ਜੋੜ ਤੇ ਆ। 60 ਖੜਿਆ ਆ, preet ਖੜਿਆ, ਇਹਨਾਂ ਵਾਲੇ ਨੇ ਤਾਂ ਟਾਇਰ ਹੀ ਨਹੀਂ ਘੁਮਾਇਆ ਯਾਰ। ਆ ਗਿਆ preet 60 49 ਦੇ ਬਾਅਦ ਆ ਗਿਆ 855।
ਉਹ ਕਹਿਦਾ ਪੱਥਰ ਮਾਰਾ ਹੈ, ਟਰਾਲੀ ਬਾਹਰ ਨਹੀਂ ਆਈ।
ਬਣਿਆ ਨਹੀਂ ਕੰਮ ਮਿੱਤਰੋ, ਟਰੈਕਟਰ ਲੈ ਕੇ ਜਾ ਰਹੇ ਆ, ਕੱਲ੍ਹ ਨੂੰ ਕਰਾਂਗੇ ਟਰਾਲੀ ਥੋੜੀ ਜਿਹੀ ਖਾਲੀ ਕਰਕੇ। ਹੁਣ ਪਲਟਣੇ ਦਾ ਡਰ ਆ, ਟਰਾਲੀ ਜ਼ਿਆਦਾ ਬੈਠ ਗਈ, ਟਾਇਰ ਚੱਕ ਹੋ ਗਿਆ ਇੱਧਰਲੀ ਸਾਈਡ ਵਾਲਾ ਇੱਕ ਤਾਂ ਜੋੜੇ ਚੋਂ। ਕਰੋ ਚੈੱਕ tractor ਕਰਤੇ ਅੱਜ।